ਦਾ ਲਾ ਕੇ ਤੇ ਐਨ ਇਹ ਬੱਲੇ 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 ਪੰਜ ਸੌ, ਇਹ ਆਹ ਤਾੜੀਆਂ ਮਾਰ ਦਿਓ। ਇਹ ਆ ਕਹਿੰਦੇ ਵਰਿਆਣਾ ਅਕੈਡਮੀ ਦਾ ਹੁਣ
ਤਾਂ ਕੁਸ਼ਤੀ ਸਟਾਰਟ ਹੋ ਗਈ ਹੈ, ਤਾੜੀ ਮਾਰ ਦਿਓ ਇੱਕ ਵਾਰੀ ਦੁਬਾਰਾ ਤੋਂ। ਸਾਡੇ ਸਤਨਾਮ ਸਿੰਘ ਜੀ ਕੋਚ ਸਾਹਿਬ, ਬਹੁਤ ਬਹੁਤ ਧੰਨਵਾਦ ਹੈ। ਧੰਨ ਧੰਨ ਬਾਬਾ ਬਡਿਆਣਾ ਜੀ।
ਹੁੰਦਾ। ਜਿਹੜੇ ਸ਼ਰੀਰਾਂ ਵਿੱਚ ਜ਼ੋਰ ਬਈ, ਉਹ ਪੈਸੇ ਧੇਲੇ ਸਭ ਲੁੱਟ ਸਕਦੇ ਤੇ ਮਿਹਨਤਾਂ ਨੂੰ ਪੈਂਦੇ ਨਹੀਂ ਉਹ ਚੋਰ ਬਈ। ਚੋਰੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਮੇਰੀਆਂ ਨਹੀਂ ਆਉਂਦੀਆਂ। ਕਿ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਹੈ। ਕਿ ਚਾਵਾਂ ਦੇ ਨਾਲ ਮਿਹਨਤ ਖੁੱਲੀ ਚਾਹੀਦੀ ਭਲਵਾਨਾਂ ਨੂੰ, ਕਿ ਚੰਡਿਆ ਜੋ ਉਸਤਾਦ ਕਿਸੇ ਦਾ ਵਕਤ ਪਾਵੇ ਤੂਫਾਨਾਂ ਨੂੰ, ਤੇ ਅਮਨ ਦਿਓਲ ਵੀ ਕਰੇ ਸਲਾਮਾਂ ਝੁਕ ਝੁਕ ਕੇ ਭਲਵਾਨਾਂ ਨੂੰ, ਕਿ ਅਮਨ ਦਿਓਲ ਵੀ ਕਰੇ ਸਲਾਮਾਂ ਝੁਕ ਝੁਕ ਕੇ ਭਲਵਾਨਾਂ ਨੂੰ। ਕੁਸ਼ਤੀ ਕਰਵਾਈ ਜਾ ਰਹੀ ਹੈ ਪ੍ਰਦੀਪ ਗਿੱਲ ਦੇ ਪੁੱਤਰ ਮਮਤਾਜ ਗਿੱਲ ਦੀ, ਇਹਨਾਂ ਕਹਿੰਦੇ ਵੀ ਜਨਮ ਦੀ ਖੁਸ਼ੀ ਦੇ ਵਿੱਚ ਅੱਜ ਦਾ ਪਟਕਾ ਵੱਡੇ ਪੱਧਰ ਤੇ ਕਰਵਾਇਆ ਜਾ ਰਿਹਾ ਹੈ। ਵੱਡੀਆਂ ਮੁਬਾਰਕਾਂ ਨੇ ਸਾਡੇ ਵਰਿਆਣੇ ਦੀ ਸੰਗਤ ਨੂੰ। ਧੰਨ ਧੰਨ ਬਾਬਾ ਬੜਿਆਣਾ ਸ਼ਾਹ ਸਰਕਾਰ ਦੇ ਦਰਬਾਰ ਤੇ ਵੱਡਾ ਮੇਲਾ ਲੋ ਨਿਤਨ ਦੀ ਖੁੱਚ ਪੱਟ ਲਈ ਆ। ਆਹ ਚੱਲਦੀ ਕੁਸ਼ਤੀ ਆ ਹੋਈ ਪਈ ਬੱਲੇ ਬੱਲੇ। ਇਹ ਇਹ ਨਾ ਕਹਿੰਦੇ ਉਧਰੋਂ।
ਵੱਧ ਹੋ ਗਿਆ, ਪਰ ਹੁੰਦਾ ਆ ਵੀ ਆਪਾਂ ਕਰਨਾ ਹੈ, ਉਹਦੇ ਵਾਸਤੇ ਕੀ ਐਫਰਟਸ ਕਰਨੇ, ਸਾਰਿਆਂ ਦਾ ਹੀ ਵਿਚਾਰ ਹੁੰਦਾ ਵੀ ਆਪਾਂ ਘੱਟ ਹੋਇਆ ਕਿਉਂ ਹੋਇਆ।
ਦੇਖੋ, ਅੱਜ ਦਾ ਜਿਹੜਾ ਫੰਕਸ਼ਨ ਹੈ, ਇਹ ਬਾਬਾ ਬਢਿਆਣਾ ਜੀ ਜਿਹੜੇ ਆ, ਇਹ ਹਰ ਸਾਲ ਸਾਲਾਨਾ ਮੇਲਾ ਜਿਹੜਾ ਕਰਾਉਂਦੇ ਆ। ਉਸ ਦੇ ਵਿੱਚ ਬਹੁਤ ਵੱਡਾ ਜਿਹੜਾ ਯੋਗਦਾਨ ਹੁੰਦਾ ਹੈ, ਉਸ ਦੇ ਵਿੱਚ ਏਆਈਜੀ ਸਰ ਜਗਜੀਤ ਸਿੰਘ, ਸਾਡੀ ਸਮੁੱਚੀ ਪੰਚਾਇਤ, ਜਿੰਨੇ ਸਾਡੇ ਸਾਥੀ ਹੈ, ਇਹਨਾਂ ਦਾ ਹੁੰਦਾ, ਕਿਉਂਕਿ ਜਗਜੀਤ ਸਿੰਘ ਨੇ ਇੱਥੇ ਅਕੈਡਮੀ ਵੀ ਖੋਲੀ ਹੋਈ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਪਲੇਅਰ ਇਹਨਾਂ ਕੋਲ ਕੰਮ ਕਰਦੇ ਆ, ਪ੍ਰੈਕਟਿਸ ਕਰਦੇ ਆ ਔਰ ਅੱਗੇ ਇਹ ਬੜੇ ਉਹਨਾਂ ਨੂੰ ਨੌਕਰੀਆਂ ਦਿਲਵਾ ਰਹੇ ਆ। ਫਿਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖੇਡਣ ਵਾਸਤੇ ਜਾਂਦੇ, ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਖੇਲੇ ਆ, ਜੋ ਕਿ ਇੱਕ ਸਰਕਾਰ ਦੇ ਸੁਪਨੇ ਆ, ਉਹਨਾਂ ਨੂੰ ਪੂਰੇ ਕਰਨ ਦੇ ਵਿੱਚ ਸਰ ਜਗਜੀਤ ਸਿੰਘ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਸਪੋਰਟਸ ਅਸੀਂ ਪੂਰੇ ਪੰਜਾਬ ਦੇ ਅੰਦਰ ਇੱਕ ਨਵਾਂ ਸ਼ੁਰੂ ਕੀਤੀ ਹੈ ਕਿ ਜਿੰਨੇ ਕਲੱਬ ਆ ਉਹਨਾਂ ਨੂੰ ਅਸੀਂ ਰਜਿਸਟਰ ਕਰ ਰਹੇ ਹਾਂ, ਕਿਉਂਕਿ ਰਜਿਸਟਰ ਕਰਾਂਗੇ ਕਿਉਂਕਿ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਹੈ, ਉਸ ਦੇ ਵਿੱਚ ਜਿੰਨੇ ਸਾਡੇ ਬੱਚੇ ਔਰ ਮਹਿਕਮੇ ਦੇ ਵਿੱਚ ਵੀ ਬੜੇ ਪ੍ਰੋਫੈਸ਼ਨਲ ਹੈ, ਅਸੀਂ ਬੜਾ ਅੱਛਾ ਕੰਮ ਇਕੱਠੇ ਇੱਕ ਦੂਜੇ ਇਕੱਠੇ ਕਰਦੇ ਰਹੇ ਆ, ਤੋਂ ਇਹਨਾਂ ਦਾ ਨਾਂ ਹੈਗਾ। ਸੋ ਇਸ ਕਰਕੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹ ਮੇਲੇ ਦੇ ਉੱਤੇ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਬਾਬਾ ਜੀ ਅੱਗੇ ਅਰਦਾਸ ਕਰਦਾ ਕਿ ਇਹ ਪਿੰਡ ਚੜ੍ਹਦੀ ਕਲਾ ਜਾਵੇ। ਬੜਾ ਇਹਨਾਂ ਦਾ ਆਪਸ ਦੇ ਵਿੱਚ ਪਿਆਰ ਭਾਵਨਾ ਬਹੁਤ, ਇੱਕ ਦੂਜੇ ਦੇ ਨਾਲ ਬਹੁਤ ਇਕੱਠੇ ਹੋ ਕੇ ਚੱਲਦੇ, ਡਿਵੈਲਪਮੈਂਟ ਦੇ ਅੱਛੇ ਕੰਮ ਕਰਾਂਗੇ।
ਅੱਜ ਸਾਲਾਨਾ ਮੇਲਾ ਜਿਹੜਾ ਬਾਬਾ ਬਢਿਆਣਾ ਸਾਹਿਬ ਦੀ ਸਾਲਾਨਾ ਮੇਲਾ ਜਿਹੜਾ ਚੱਲ ਰਿਹਾ, ਬੜੀ ਇਲਾਕੇ ਦੀ ਸੰਗਤ ਦਾ ਯੋਗਦਾਨ ਇਹਦੇ ਵਿੱਚ। ਸਾਡੇ ਪ੍ਰਬੰਧਕ ਕਮੇਟੀ, ਛਿੰਝ ਕਮੇਟੀ, ਪਿੰਡ ਦੀ ਪੰਚਾਇਤ, ਸਾਡੀ ਜਿਹੜੀ ਪਿੰਡ ਦੀ ਨੌਜਵਾਨ ਸਾਰੇ ਇਕੱਠੇ ਹੋ ਕੇ ਇੱਥੇ ਜਿਹੜਾ ਕਰਵਾਇਆ। ਅੱਜ ਕੁਸ਼ਤੀਆਂ ਵੀ ਅਸੀਂ ਬੱਚਿਆਂ ਦੀ ਕਰਾਈਆਂ। ਮੇਨ ਮਕਸਦ ਸੀਗਾ ਸਾਡਾ ਜਿਹੜਾ ਅੱਜ ਕੱਲ੍ਹ ਕੋਹੜ ਸਮਾਜ ਨੂੰ ਲੱਗਾ, ਸਰਕਾਰ ਦੀ ਮੇਨ ਇਹੀ ਆ ਯੁੱਧ ਨਸ਼ਿਆਂ ਵਿਰੁੱਧ।
ਉਸ ਨੂੰ ਲੈ ਕੇ ਜਿਹੜੀ ਸਪਲਾਈ ਲਾਈਨ ਤੇ ਤਾਂ ਕੰਮ ਚੱਲਦਾ ਹੀ ਚੱਲਦਾ, ਜਿਹੜੀ ਸਾਡੀ ਨੌਜਵਾਨ ਪੀੜ੍ਹੀ ਇਹਨੂੰ ਸਹੀ ਦਿਸ਼ਾ ਚ ਲਾਉਣ ਦੀ ਬਹੁਤ ਲੋੜ ਹੈ। ਉਹਦੇ ਵਿੱਚ ਹੀ ਅਸੀਂ ਸਰਦਾਰ ਬਲਕਾਰ ਸਿੰਘ ਹੁਣੀ ਸਾਬਕਾ ਕੈਬਨਿਟ ਮੰਤਰੀ ਸਾਡੇ ਵਿੱਚ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਅਕਸਰ ਬੱਚਿਆਂ ਦੀ ਸਪੋਰਟ ਕਰਦੇ ਰਹਿੰਦੇ ਆ ਸਰਕਾਰ ਵੱਲੋਂ ਵੀ। ਤੇ ਅਸੀਂ ਮੇਨ ਸਾਡਾ ਮਕਸਦ ਇਹੀ ਆ ਵੀ ਬੱਚਿਆਂ ਨੂੰ ਅਸੀਂ ਸਿੱਧੇ ਰਾਹ ਤੇ ਪਾ ਕੇ ਇਹ ਇਹਨਾਂ ਨੂੰ ਖਾਣ ਦਾ ਪਤਾ ਹੋਵੇ, ਇਹਨਾਂ ਨੂੰ ਡਿਸਿਪਲਨ 'ਚ ਲੈ ਕੇ ਆਈਏ ਤੇ ਚੰਗੇ ਕੰਮ ਕਰਨ, ਪੜ੍ਹਨ ਤੇ ਖੇਡਾਂ 'ਚ ਆਉਣ।
ਹੂੰ। ਅੱਜ ਕਿੰਨੇ ਕੁ ਮਾਲੇ ਜਿਹੜੇ ਨੇ ਤੁਹਾਡੇ?
ਸਾਡੇ ਕੋਲ ਤਾਂ ਡੇਢ ਦੋ ਸੌ ਬੱਚਾ ਜੀ ਇੱਥੇ ਡੇਲੀ ਜਿਹੜਾ ਪ੍ਰੈਕਟਿਸ ਕਰਦਾ, ਤੇ ਅੱਜ ਤਾਂ ਆਲੇ ਦੁਆਲੇ ਦੇ ਇਲਾਕੇ 'ਚੋਂ ਵੀ ਆਏ ਆ ਬੱਚੇ।
ਅੱਛਾ ਜੀ। ਬਾਹਰਲੇ ਹੀ ਹੈ, ਬਾਹਰਲੇ ਆ ਕਿ ਪਿੰਡ ਦੇ ਹੀ ਹੈ ਫਿਲਹਾਲ?
ਨਹੀਂ ਨਹੀਂ, ਬਾਹਰਲੇ ਵੀ ਆ ਜਾਂ ਪਿੰਡ ਦੇ ਵੀ ਆ।
ਹਾਂ।
ਵਰਿਆਣਾ ਦੇ ਵਿੱਚ ਸਾਡੇ ਮਾਨਯੋਗ ਸਤਿਕਾਰਯੋਗ ਬਲਕਾਰ ਸਿੰਘ ਜੀ ਮੰਤਰੀ ਸਾਹਿਬ ਤੇ ਨਾਲ ਹੀ ਏਆਈਜੀ ਸਾਹਿਬ ਜੋ ਪੰਜਾਬ ਪੁਲਿਸ ਦੇ ਉੱਚ ਆਫੀਸਰ ਨੇ ਸ਼੍ਰੀ ਜਗਜੀਤ ਸਿੰਘ ਸਰੋਆ ਜੀ, ਉਹਨਾਂ ਦੇ ਵੱਲੋਂ ਵੀ ਜੋ ਅਕੈਡਮੀ ਚੱਲਦੀ ਹੈ, ਜਿਸ ਦੇ ਵਿੱਚ ਛੋਟੇ ਬੱਚੇ ਦੇ ਨਾਲ ਨਾਲ ਜਿਹੜੇ ਸਾਡੇ ਵੱਡੇ ਨੇ ਪੰਜਾਬ ਪੁਲਿਸ ਨਾਲ ਸੰਬੰਧਿਤ ਆਫੀਸਰਸ ਵੀ ਆ ਕੇ ਅ, ਕੁਸ਼ਤੀ ਨਾਲ ਸੰਬੰਧਿਤ ਚੀਜ਼ਾਂ ਨੂੰ ਸਿੱਖਦੇ ਨੇ ਤੇ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ। ਸੋ ਅੱਜ ਨਸ਼ਿਆਂ ਵਿਰੁੱਧ ਜਿਹੜੀ ਇਹ ਜਾਗਰੂਕਤਾ ਮੁਹਿੰਮ ਚੱਲ ਰਹੀ ਹੈ, ਉਸ ਦੇ ਵਿੱਚ ਇਸ ਪਿੰਡ ਵੱਲੋਂ ਇੱਕ ਅਹਿਮ ਰੋਲ ਨਿਭਾਇਆ ਜਾ ਰਿਹਾ ਹੈ। ਸੋ ਮੈਂ ਕਹਿਣਾ ਚਾਹਾਂਗਾ ਕਿ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਨਿਰੰਤਰ ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ, ਤਾਂ ਜੋ ਸਾਡੇ ਬੱਚੇ ਸਾਡੇ ਸਮਾਜ ਦੇ ਜਿਹੜੇ ਯੋਧੇ ਨੇ, ਇਹਨਾਂ ਦਾ ਹੱਥ ਫੜ ਕੇ ਅੱਗੇ ਲੈ ਕੇ ਜਾਂਦੇ ਰਹਿਣ ਤੇ ਸਮਾਜ ਨਸ਼ਿਆਂ ਤੋਂ ਦੂਰ ਹੋ ਕੇ ਇੱਕ ਰੰਗਲਾ ਪੰਜਾਬ ਦਾ ਹਿੱਸਾ ਬਣ ਸਕੇ।
ਕੀ ਰਾਇਆ ਭਾਈ, ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਤੁਹਾਡੇ ਪਿੰਡ ਵਿੱਚ ਇੱਕ ਕੁਸ਼ਤੀ ਮੁਕਾਬਲਾ ਹੋ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਬਾਬਾ ਬਢਿਆਨਾ ਜੀ ਦੇ ਮੇਲੇ ਦੀ ਸਭ ਸਭ ਸਾਰੇ ਪਿੰਡ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਵਧਾਈ ਦਿੰਦਾ ਹਾਂ।
ਹਾਂ
ਬਾਕੀ ਸਾਰਾ ਕੁਝ ਸਰਦਾਰ ਬਲਕਾਰ ਸਿੰਘ ਜੀ ਨੇ ਔਰ ਜਗਜੀਤ ਭਾਈ ਨੇ ਦੱਸ ਹੀ ਦਿੱਤਾ ਤੁਹਾਨੂੰ ਖੇਡਾਂ ਬਾਰੇ।
ਜੀ ਜੀ।
ਬਹੁਤ ਵੱਡਾ ਉਪਰਾਲਾ ਜਗਜੀਤ ਜੀ ਦਾ ਕੁਸ਼ਤੀਆਂ ਦਾ ਮੁਕਾਬਲੇ, ਸਾਡੇ ਰਵਾਇਤੀ ਖੇਡਾਂ ਮੁਕਾਬਲੇ।
ਹਾਂ, ਸੁਨੇਹਾ ਕੀ ਦੇਣਾ ਚਾਹੁੰਦੇ ਹੋ ਆਪਣੇ ਪਿੰਡ ਵਾਲਿਆਂ ਨੂੰ? ਪਿੰਡ ਵਾਲਿਆਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਪਿੰਡ ਵਾਲਿਆਂ ਨੂੰ ਸੁਨੇਹਾ ਹੈ ਜੀ, ਇਹ ਜਿਹੜੀ ਅਕੈਡਮੀ ਚੱਲਦੀ ਹੈ, ਖੇਲਾਂ ਪ੍ਰਤੀ ਧਿਆਨ ਦਿੱਤਾ ਜਾਵੇ, ਸੋ ਬਾਕੀ ਨਸ਼ੇ ਨੁਸ਼ੇ ਛੱਡੇ ਜਾਣ, ਜੋ ਮੁਹਿੰਮ ਵੀ ਚੱਲਦੀ ਪਈ ਹੈ ਉਹ ਉਹਦੇ ਉੱਤੇ ਗੌਰ ਕਰਨਾ ਚਾਹੀਦਾ।
ਹੂੰ ਹੂੰ।
ਇਹ ਮੇਲਾ ਜੀ ਪੀਰ ਬਾਬਾ ਬਡਿਆਲੇ ਸ਼ਾਹ ਦੇ ਦਰਗਾਹ ਤੇ ਕਰਾਇਆ ਜਾਂਦਾ।
ਅੱਛਾ ਜੀ,
ਇਹ ਬੜੇ ਲੰਮੇ ਸਫ਼ਰ ਤੋਂ ਕਰਾਇਆ ਜਾਂਦਾ ਜੀ।
ਠੀਕ ਹੈ ਜੀ। ਉਹ ਉਹਨਾਂ ਦੀ ਉਹਨਾਂ ਦੀ ਖੁਸ਼ੀ ਵਿੱਚ ਅੱਜ ਮੇਲਾ ਰੱਖਿਆ, ਅਹ, ਛਿੰਝ ਮੇਲਾ ਵੀ ਕਰਾਇਆ ਗਿਆ।
ਤੇ ਬੜੀ ਛਿੰਝ ਦਾ। ਹਾਂਜੀ ਹਾਂਜੀ, ਛਿੰਝ ਮੇਲਾ ਬਹੁਤ ਭਾਰੀ ਇੱਥੇ ਹੁੰਦਾ।
ਅੱਛਾ ਜੀ। ਕਿੰਨੇ ਕੁ ਜਿਹੜੇ ਮੱਲ ਅੱਜ ਘੁੱਲੇ ਨੇ ਅੰਦਾਜ਼ਾ?
ਮੱਲ ਕਾਫੀ ਇੱਥੋਂ ਹੁੰਦੇ ਜੀ, ਬਾਹਰੋਂ ਵੀ ਸਾਰੇ ਦੂਰੋਂ ਦੂਰੋਂ ਆਉਂਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਪਟਕੇ ਦਾ ਨਾਮ ਕੀ ਰੱਖਿਆ ਜੀ?
ਪਟਕੇ ਦਾ ਨਾਮ ਇਕਵੰਜਾ ਹਜ਼ਾਰ ਸੀਗਾ, ਬਤਾਲੀ ਹਜ਼ਾਰ ਦੂਜੇ ਨੰਬਰ ਦਾ।
ਠੀਕ ਹੈ ਜੀ। ਸੁਨੇਹਾ ਕੀ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਨਸ਼ਿਆਂ ਤੋਂ ਦੂਰ ਰਹਿਣ।
ਠੀਕ ਹੈ ਜੀ। ਆਪਣਾ ਨਾਮ ਦੱਸ ਦਿਓ ਪੂਰਾ।
ਮੇਰਾ ਨਾਮ ਲਾਲ ਚੰਦ, ਜੱਜ ਮੈਂਬਰ ਬਰਿਆਣੇ।
ਠੀਕ ਹੈ, ਠੀਕ ਹੈ ਜੀ।
ਬਹੁਤ ਬਹੁਤ ਜੀ ਆਇਆਂ ਨੂੰ। ਔਰ ਇੱਕ ਯਾਦਗਾਰੀ ਅਸ਼ਮੀਤ ਤੇ ਆਕਾਸ਼ ਅਗਲੀ ਕੁਸ਼ਤੀ ਵਾਸਤੇ ਤਿਆਰ ਰਹਿਣਗੇ। ਚੱਲਦੀ ਕੁਸ਼ਤੀ ਅਖਾੜੇ ਪਾਤਸ਼ਾਹ ਦੇ ਅੰਦਰ। ਜੀ ਸਾਬਕਾ ਪੰਚਾਇਤ ਮੈਂਬਰ ਸਰਜੀਤ ਸਿੰਘ ਜੀ, ਮੈਂਬਰ ਪੰਚਾਇਤ। ਲਓ ਰਿਹਾਨ ਤੇ ਸਾਬਕਾ ਪੰਚਾਇਤ ਮੈਂਬਰ ਸਾਹਿਬ, ਇੱਕ ਤਾੜੀ ਮਾਰ ਦਿਓ, ਤਾੜੀ ਮਾਰੋ ਇੱਕ ਵਾਰੀ ਸਾਰੀ ਸੰਗਤ ਦੋਨਾਂ ਪਹਿਲਵਾਨਾਂ ਵਾਸਤੇ। ਸੋ ਵੱਡੀਆਂ ਕੁਸ਼ਤੀਆਂ ਵੀ ਵੇਖਣ ਨੂੰ ਮਿਲਣ।
ਲਓ ਸਾਡੇ ਐਸਐਚਓ ਸਾਹਿਬ, ਉਹਨਾਂ ਦਾ ਸਨਮਾਨ ਤੇ ਸਾਡੇ ਰਾਜਕੁਮਾਰ ਪੰਚਾਇਤ ਮੈਂਬਰ ਇਧਰ ਰਾਜਾ ਜਲਪ੍ਰੀਤ ਜਾਫਰ ਅਲੀ ਕੋਟ ਕਰਾਰ ਖਾਂ ਭਾਈ, ਇਹ ਵੀ ਪਹਿਲਵਾਨ ਸਰੀਰ ਨੂੰ ਆ ਬਈ ਜਲਪ੍ਰੀਤ ਆਉਂਦਾ। ਤੇ ਦੀਪ ਸਿੰਘ ਤੇ ਸਾਹਿਲ ਹੱਥ ਖੜਾ ਕਰ ਬਈ ਸਾਹਿਲ, ਸਾਹਿਲ ਤੇ ਦੀਪ ਸਿੰਘ ਹੱਥ ਖੜਾ ਕਰੋ ਜੀ। ਆ ਤੁਹਾਡੀ ਕੁਸ਼ਤੀ ਕਰਵਾਈ ਜਾ ਰਹੀ ਹੈ। ਬਹੁਤ ਬਹੁਤ ਮੁਬਾਰਕਾਂ ਸਾਡੇ ਸਤਿਕਾਰਯੋਗ ਸਰਦਾਰ ਬਲਜਿੰਦਰ ਸਿੰਘ ਜੀ ਘੁੰਮਣ ਸਾਹਿਬ, ਬਹੁਤ ਬਹੁਤ ਧੰਨਵਾਦ ਹੈ ਸਰਦਾਰ। ਜਾ ਰਹੀ ਹੈ ਲੱਖ ਬਾਬੇ ਪੀਰ ਦਾ, ਉਹ ਸਾਚੇ ਦਰਬਾਰ ਕੀ ਜੈ। ਸੋ ਸਰਦਾਰ ਜਿਹੜੇ ਤੇ ਨੱਬੇ ਲਾਈਵ ਡਾਟ ਕਾਮ ਜਿਹੜੇ ਅੱਜ ਦੇ ਸਾਡੇ ਪੱਤਰਕਾਰ ਸਾਹਿਬ ਕੋਲ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਜੀ ਆਇਆਂ ਨੂੰ। ਤੇ ਸਾਡੇ ਸਤਿਕਾਰਯੋਗ ਸ਼ੋਆ ਸਾਹਿਬ, ਬੱਲਾ ਭਾਜੀ, ਸ਼੍ਰੀ ਲਾਲ ਚੰਦ ਜੀ, ਬਲਵਿੰਦਰ ਸਿੰਘ ਜੀ ਘੁੰਮਣ, ਸੁਖਰਾਜ ਰਾਜਾ ਜੀ। ਲਓ ਨਿਤਿਨ ਭਾਟੀ
ਭਾਈ ਨਿਤਿਨ ਭਾਈ।
ਅੱਜ ਦੀ ਕਿਹੜੀ ਕੁਸ਼ਤੀ ਜਿੱਤ ਕਰ ਗਿਆ।